ਅ, ਸਾਡੇ ਸਾਥੀ ਨੇ ਜਿਹੜੇ ਇਹ ਇਹ ਅ, ਹਸਤਕਲਾ ਦੇ ਮਾਹਰ ਲੋਕ ਨੇ, ਇਹ ਆਪਦੇ ਕਿੱਤੇ ਦੇ ਮਾਹਰ ਲੋਕ ਨੇ। ਅੱਜ ਉਹ ਲੋਕ ਅੱਜ ਅ, Punjab ਦੀ ਵਿਧਾਨ ਸਭਾ ਦੇ ਵਿੱਚ ਉਹਦੀ ਆਪਦੀ ਐਗਜ਼ੀਬਿਸ਼ਨ ਲੈ ਕੇ ਆਏ ਆ।
ਇੱਕ ਤੁਸੀਂ ਸੇਬਾਂ ਉੱਤੇ ਟਵੀਟ ਕੀਤਾ ਸੀ, ਉਸ ਦਿਨ ਉਹ ਕੀ ਸੀ?
ਅ, ਦੇਖੋ ਜੀ, ਅ, ਜਿਹੜੀ ਕੇਂਦਰ ਸਰਕਾਰ ਆ ਸਵਦੇਸ਼ੀ ਦਾ ਨਾਅਰਾ ਲੈ ਕੇ ਆਈ, ਮੇਕ ਇਨ ਇੰਡੀਆ ਦਾ ਨਾਅਰਾ ਲੈ ਕੇ ਆਈ, ਲੇਕਿਨ ਇਹਨਾਂ ਦੇ ਕੰਮ ਉਸ ਤੋਂ ਉਲਟ ਨੇ। ਕੰਮ ਇਹਨਾਂ ਦੇ ਈਸਟ ਇੰਡੀਆ ਕੰਪਨੀ ਵਾਲੇ ਨੇ। ਹਿੰਦੁਸਤਾਨ ਦੇ ਵਿੱਚ ਜਿਹੜਾ ਸੇਬ ਹੁੰਦਾ ਪੰਜਾਹ ਹਜ਼ਾਰ ਕਰੋੜ ਦਾ ਜਿਹੜਾ ਇੱਥੇ ਉਹ ਜਿਹੜਾ ਉਹਦਾ ਬਿਜ਼ਨਸ ਹੁੰਦਾ, ਬਿਜ਼ਨਸ ਹੈ, ਸਾਡੇ ਇਕਨੋਮੀ ਉਹਨੂੰ ਪੁਸ਼ ਮਿਲਦਾ ਹੈ। ਇਹਨਾਂ ਨੇ ਨਿਊਜ਼ੀਲੈਂਡ ਤੋਂ ਸੇਬ ਮੰਗਾਉਣ ਵਾਸਤੇ ਜਿਹੜੀ ਉੱਤੇ ਡਿਊਟੀ ਸੀ ਪੰਜਾਹ ਪਰਸੈਂਟ, ਉਹਨੂੰ ਪੱਚੀ ਪਰਸੈਂਟ ਕਰਤਾ। ਤੇ ਇੱਥੋਂ ਵਾਲੇ ਕਿਸਾਨਾਂ ਦਾ ਕੀ ਬਣੂ ਬਈ? ਇਹਦਾ ਮਤਲਬ ਤੁਸੀਂ ਸਾਡੇ ਇੱਥੋਂ ਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਦੁਸ਼ਮਣ ਹੋ, ਖੇਤ ਮਜ਼ਦੂਰਾਂ ਦੇ ਦੁਸ਼ਮਣ ਹੋ। ਤੇ ਉਹ ਮਤਲਬ ਇਸ ਇਸ ਚੀਜ਼ ਦਾ ਮੈਂ ਵਿ- ਵਿਰੋਧ ਕਰਦਾ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਸਾਡਾ ਕਿਸਾਨ ਹੀ ਮਾਰਿਆ ਜਾਵੇ, ਮਜ਼ਦੂਰ ਹੀ ਮਾਰਿਆ ਜਾਵੇ।
ਸਪੀਕਰ ਸਾਹਿਬ, ਅੱਜ ਅੱਜ ਦਸ ਲੱਖ ਦੇ ਕਰੀਬ ਮਜ਼ਦੂਰਾਂ ਨੇ ਇੱਕ ਚਿੱਠੀ ਜਿਹੜੀ ਹੈ ਸਾਈਨ ਕਰਕੇ ਅ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਵਿਧਾਨ ਸਭਾ ਦੇ ਵਿੱਚ ਭੇਜੀ ਹੈਗੀ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਸ ਨੂੰ ਲੈ ਕੇ ਸਪੈਸ਼ਲ ਸੈਸ਼ਨ ਸੱਦਣਾ ਪਿਆ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਆਪਦੇ ਮਨ ਕੀ ਬਾਤ ਤਾਂ ਸੁਣਦੇ ਰਹਿੰਦੇ ਆ, ਕਿਸਾਨਾਂ ਦੇ ਮਨ ਦੀ ਬਾਤ, ਮਜ਼ਦੂਰਾਂ ਦੇ ਮਨ ਦੀ ਬਾਤ, ਗਰੀਬਾਂ ਦੇ ਮਨ ਦੀ ਬਾਤ ਸੁਣਦੇ ਨਹੀਂ। ਉਹਨਾਂ ਦੇ ਲੋਕ ਤਾਂ ਪਿੱਠ 'ਚ ਛੁਰਾ ਮਾਰਦੇ, ਇਹਨਾਂ ਨੇ ਉਹਨਾਂ ਦੇ ਢਿੱਡ 'ਚ ਛੁਰਾ ਮਾਰਤਾ ਸਿੱਧਾ, ਉਹਨਾਂ ਦੇ ਰੁਜ਼ਗਾਰ ਤੇ ਸਿੱਧਾ ਅ, ਵਾਰ ਕੀਤਾ। ਸੋ ਉਹਦੇ ਸੰਬੰਧ ਮੇਰੇ ਕੋਲ ਚਿੱਠੀ ਆਈ ਹੈ, ਸੋ ਮੈਂ ਅ, ਬੇਨਤੀ ਕਰੂੰਗਾ ਸਰਕਾਰ ਦੇ ਰਾਹੀਂ ਜਾਂ ਵਿਧਾਨ ਸਭਾ ਸਿੱਧੀ ਅ, ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜੇ।
ਸਪੀਕਰ ਸਾਹਿਬ, ਇੱਕ ਤੁਸੀਂ ਸ਼ਰਵਣ ਨੂੰ ਹੁਣ ਇੱਥੇ ਲੈ ਕੇ ਆਏ ਸੀ, ਜੁੱਤੀ ਦਵਾਈ ਹੈ ਉਹਨੂੰ ਜਾਂ ਕੀ ਹੋਰ, ਜਾਂ ਸਾਰੇ ਮੰਤਰੀ ਸਾਹਿਬ, ਐਮਐਲਏ ਸਾਹਿਬ ਨੂੰ ਵੀ ਕਹੋਗੇ ਵੀ ਇਹਨਾਂ ਨੂੰ ਪ੍ਰਮੋਟ ਕਰੋ?
ਅੱਛਾ ਅੱਛਾ, ਹਾਂ ਬਿਲਕੁਲ, ਇਹਨਾਂ ਨੂੰ ਪ੍ਰਮੋਟ ਕਰਨਾ ਜੀ। ਔਰ ਸ਼ਰਵਣ ਨੂੰ ਜੁੱਤੀ ਵਾਸਤੇ ਕਹਿ ਤਾ, ਉਹਦੇ ਮੇਚ ਦੀ ਜੁੱਤੀ ਬਣਾ ਦੇਣਗੇ, ਉਹਨਾਂ ਨੇ ਮੈਨੂੰ ਦੱਸਿਆ ਹੁਣੇ। ਜੀ ਜੀ ਜੀ, thank you.